ਵਪਾਰੀ ਏਕਤਾ ਜਿੰਦਾਬਾਦ, ਵਪਾਰੀ ਏਕਤਾ ਜਿੰਦਾਬਾਦ, ਵਪਾਰੀ ਏਕਤਾ ਜਿੰਦਾਬਾਦ, ਵਪਾਰੀ ਏਕਤਾ ਜਿੰਦਾਬਾਦ।
ਨਹੀਂ, ਮੇਰੀ ਗੱਲ ਸੁਣੋ ਜੀ, ਉੱਥੇ ਉੱਥੇ ਹੀ ਬੈਠਾਂਗੇ, ਉੱਥੇ ਹੀ ਬੁਲਾਵਾਂਗੇ ਸਾਰੇ ਅਫਸਰ ਜਿਨ੍ਹਾਂ ਨੇ ਵੀ ਹੁਣ ਉੱਥੇ ਆਉਣਾ। ਧੱਕਾ ਉੱਥੇ ਹੋਇਆਗਾ, ਠੀਕ ਹੈ? ਜੋ ਕੁਝ ਹੋਇਆ ਸੀ ਉੱਥੇ ਧਰਨਾ ਲਾਵਾਂਗੇ, ਸਾਰੇ ਉੱਥੇ ਧਰਨਾ ਲਾਓ, ਠੀਕ ਹੈ?
ਪੰਜਾਬ ਸਰਕਾਰ ਮੁਰਦਾਬਾਦ ਦੇ ਲਾਓ ਨਾਰੇ।
ਮੈਨੂੰ ਮੈਨੂੰ ਚੱਕ ਕੇ ਲੈ ਕੇ, ਇਹਨੂੰ ਮਾਰ ਕੇ, ਇਹਨੂੰ ਮੁਕਾ ਕੇ ਫੇਰ ਕਹਿੰਦੇ ਆਪਾਂ ਆਪਣੇ ਸੈਟਿੰਗ ਕਰਨਗੇ। ਮੈਨੂੰ ਪਤਾ ਮੈਂ ਕਿਵੇਂ ਡੇਢ ਸੌ ਬੰਦੇ ਤੋਂ ਹੋਇਆਗਾ, ਠੀਕ ਹੈ? ਮੈਂ ਕਿਹਾ ਮਾਰ ਦੋ, ਮੈਂ ਕਿਹਾ ਕੋਈ ਗੱਲ ਨਹੀਂ। ਸ਼ਟਰ ਬੰਦ ਕਰਾ ਕੇ ਮੈਂ ਧੱਕੇ ਨਾਲ, ਸਾਰੀ ਮੇਰੇ ਕੋਲ ਵੀਡੀਓ ਵੀ ਹੈ। ਉੱਥੇ ਅਸੀਂ ਧਰਨਾ ਲਾਵਾਂਗੇ, ਉੱਥੇ ਹੀ ਪ੍ਰਸ਼ਾਸਨ ਆਵੇ ਉੱਥੇ।
ਯਾਰ, ਆਪਾਂ ਆਪਣੇ ਹਿਸਾਬ ਨਾਲ ਡਿਫਾਈਨ ਨਾ ਕਰੋ। ਵਪਾਰੀ ਹਰ ਗੱਲ ਨੂੰ ਆਪਣੇ ਹਿਸਾਬ ਨਾਲ ਆਪਾਂ ਡਿਫਾਈਨ ਨਾ ਕਰਕੇ। ਐਡਵੋਕੇਟ ਸਾਹਿਬ ਹੈਗੇ ਆ ਤੁਹਾਡੇ ਕੋਲ? ਹੈਗੇ ਆ ਨਾ? ਦਸ ਦਸ ਐਡਵੋਕੇਟ ਹੋਰ ਬੈਠੇ ਨੇ ਉੱਥੇ।
ਦੁਕਾਨਾਂ ਦੁਕਾਨਾਂ ਦਾ ਰੌਲਾ ਉਹ ਲੱਗ ਗਿਆ ਬਾਈਟ ਕਰਨ ਲੱਗਦਾ ਵੀ ਜਾ।
ਹੁਣ ਗਾਂਡਲ ਹੁਣ ਨਿੱਤਰ ਵੀ ਦਸ ਮਿੰਟ ਤਾਂ ਹੁਣ।
ਦੁਕਾਨਾਂ ਦੀ ਬਾਈ ਬਾਈ ਜੀ ਹੈਗਾ ਦੁਕਾਨਦਾਰ ਕੀ ਦੁਕਾਨ ਨੂੰ ਜਿੰਦਾ ਲੱਗਿਆ ਹੋਵੇ? ਹੈਗਾ ਉਰੇ ਕੋਈ? ਆਓ ਬਾਈ, ਬਾਈਟ ਕਰਾਓ ਫਿਰ, ਆਓ ਕਰਾਓ ਕਰੋ ਬਾਈਟ, ਬੋਲੋ।
ਕਰਾਓ ਕਰਾਓ। ਕੋਈ ਉਹਦੇ ਕੋਲ ਕਿਰਾਏਨਾਮਾ ਹੈ ਵਿਖਾ ਦਿਓ ਜੋ ਤੁਸੀਂ ਕਹੋ ਸਰਦਾਰ ਚਰਨਜੀਤ ਸਿੰਘ। ਕੋਈ ਗੱਲ ਕੋਈ ਗੱਲ ਕਰ ਲੈਂਦੇ।
ਤੇ ਕੀ ਇਹ ਪੂਰਾ ਮਾਮਲਾ ਜੀ?
ਮੈਂ ਮੈਨੇਜਰ ਗੁਰਦੁਆਰਾ ਬਾਬਾ ਗਾਂਧਾ ਸਿੰਘ ਬਰਨਾਲਾ, ਸੁਰਜੀਤ ਸਿੰਘ ਮੇਰਾ ਨਾਮ ਹੈ। ਇਹ ਸਾਰੀਆਂ ਜਿੰਨੀਆਂ ਦੁਕਾਨਾਂ ਨੇ, ਇਹ ਗੁਰਦੁਆਰਾ ਬਾਬਾ ਗਾਂਧਾ ਸਿੰਘ ਦੀਆਂ ਦੁਕਾਨਾਂ ਨੇ। ਪੰਜਾਹ ਸਾਲਾਂ ਤੋਂ ਅਸੀਂ ਇਹਨਾਂ ਦੁਕਾਨਾਂ ਦਾ ਕਿਰਾਇਆ ਲੈਂਦੇ ਆ ਰਹੇ ਹਾਂ, ਲੇਕਿਨ ਮਹੰਤ ਪਿਆਰਾ ਸਿੰਘ ਗੁੰਡਿਆਂ ਨੂੰ ਨਾਲ ਲੈ ਕੇ ਇਹਨਾਂ ਦੁਕਾਨਾਂ ਤੇ ਕਿਰਾਇਆ ਇਕੱਠਾ ਕਰਨ ਲੱਗ ਗਿਆ। ਕੁਝ ਦੁਕਾਨਦਾਰ ਉਹਨਾਂ ਨੂੰ ਕਿਰਾਇਆ ਦੇਣ ਲੱਗ ਗਏ। ਉਹਨਾਂ ਨੂੰ ਇਹ ਲਾਲਚ ਹੋ ਗਿਆ ਵੀ ਸਾਡਾ ਕਿਰਾਇਆ ਅੱਧਾ ਕਰਤਾ। ਜਿਸ ਬੰਦੇ ਕੋਲ ਕੋਈ ਕੋ- ਕੋਰਟ ਦਾ ਆਰਡਰ ਨਹੀਂ, ਉਹ ਜਿਹੜੀ ਮਰਜ਼ੀ ਜਿਹਦਾ ਜਾ ਕੇ ਕਿਰਾਇਆ ਲੈਣ ਲੱਗ ਜੂਗਾ। ਸਾਡੀਆਂ ਦੁਕਾਨਾਂ ਨੇ ਗੁਰੂ ਘਰ ਦੀਆਂ, ਸਾਡੇ ਨਾਮ ਕਿਰਾਏਨਾਮੇ ਨੇ। ਇਹ ਬੰਦੇ ਪਹਿਲਾਂ ਵੀ ਸਾਡੇ ਕੇਸਾਂ ਦੇ ਵਿੱਚ ਪਏ, ਇਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਹੁਣ ਜਿਹੜੇ ਕੁਝ ਦੁਕਾਨਦਾਰ ਮਿਲੇ ਹੋਏ ਸੀ, ਜਿਹੜੇ ਪ੍ਰਧਾਨਗੀਆਂ ਭਾਲਦੇ ਸੀ, ਜਿਨ੍ਹਾਂ ਨੂੰ ਇਹ ਸ਼ਾਇਦ ਦੁਕਾਨਾਂ ਅਸੀਂ ਐਂ ਦੱਬ ਲਾਂਗੇ, ਉਹਨਾਂ ਦੁਕਾਨਾਂ ਤੇ ਅਸੀਂ ਕਾਰਵਾਈ ਕਰਨ ਆਏ ਆ ਆਪਣੀਆਂ ਸ਼ਰਤਾਂ ਦੇ ਮੁਤਾਬਕ। ਸਾਡੇ ਕਿਰਾਏਨਾਮੇ ਲਿਖੇ ਹੁੰਦੇ ਆ, ਉਹਦੇ ਵਿੱਚ ਕਿਹਾ ਜਾਂਦਾ ਵੀ ਜਿਹੜਾ ਦੋ ਮਹੀਨੇ ਕਿਰਾਇਆ ਨਹੀਂ ਦਊਗਾ, ਉਹਦੇ ਅਸੀਂ ਜਿੰਦਾ ਲਾ ਦਾਂਗੇ। ਉਹ ਜਿੰਦੇ ਲਾਏ ਨੇ ਜਿ- ਜਿਨ੍ਹਾਂ ਨੇ ਕਿਰਾਇਆ ਨਹੀਂ ਭਰਿਆ। ਹਾਂਜੀ,
ਮੈਨੇਜਰ ਸਾਹਿਬ, ਕੁੱਲ ਕਿੰਨੀਆਂ ਦੁਕਾਨਾਂ ਨੇ ਜਿਨ੍ਹਾਂ ਤੇ ਅੱਜ ਕਾਰਵਾਈ ਹੋਈ ਹੈ ਜੀ?
ਅੱਜ ਵੀਰ ਜੀ ਕਿਰਾਇਆ ਤਾਂ ਲਗਭਗ ਕਾਫੀ ਦੁਕਾਨਦਾਰ ਨਹੀਂ ਦੇ ਰਹੇ। ਇਹ ਸਾਰੇ ਤਾਂ ਨਹੀਂ ਹੈਗੇ, ਸਾਰੇ ਸਾਨੂੰ ਕੁਝ ਦੁਕਾਨਦਾਰ ਸਾਨੂੰ ਕਿਰਾਇਆ ਦੇ ਰਹੇ ਨੇ। ਹੁਣ ਤੱਕ ਅਸੀਂ ਲਗਭਗ ਅੱਠ ਕੁ ਦੁਕਾਨਾਂ ਤੇ ਜਿੰਦੇ ਲਾਤੇ।
ਉਹ ਅੱਠ ਉਹ ਨੇ ਜਿਹੜੇ ਪ੍ਰਧਾਨ ਬਣੇ ਹੋਏ ਸੀ ਵੀ ਗੁਰਦੁਆਰੇ ਦਾ ਤਾਂ ਕੀ ਲੀਲਾ ਲੱਖਾ। ਉਹਨਾਂ ਨੂੰ ਹੁਣ ਇਹ ਹੈ ਵੀ ਬਾਬਾ ਪਿਆਰਾ ਸਿੰਘ ਤੁਹਾਨੂੰ ਕੋਈ ਕੋਰਟ ਦਾ ਆਰਡਰ ਦੇ ਦੇ ਵੀ ਜਿਹਦੇ ਕਰਕੇ ਕੋਰਟ ਨੇ ਕਿਹਾ ਹੋਵੇ ਵੀ ਬਾਬਾ ਪਿਆਰਾ ਕਿਰਾਇਆ ਲੈਣ ਦਾ ਹੱਕਦਾਰ ਆ। ਅਸੀਂ ਉਸ ਹਿਸਾਬ ਨਾਲ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਇਹ ਕਾਰਵਾਈ ਕੀਤੀ ਹੈ। ਹੁਣ ਸਾਡੇ ਕੋਲ ਪ੍ਰਸ਼ਾਸਨ ਆਇਆ, ਪ੍ਰਸ਼ਾਸਨ ਕਹਿੰਦਾ ਵੀ ਅਸੀਂ ਗੱਲਬਾਤ ਕਰਾਂਗੇ, ਤੁਸੀਂ ਇਸ ਤੋਂ ਬਾਅਦ ਜਿੰਦੇ ਨਾ ਲਾਓ। ਅਸੀਂ ਪ੍ਰਸ਼ਾਸਨ ਦੀ ਮੰਨਦੇ ਹੋਏ ਇਸ ਤੋਂ ਬਾਅਦ ਜਿੰਦੇ ਨਹੀਂ ਲਾਉਂਦੇ, ਉਹ ਉਹਨਾਂ ਨੂੰ ਸੱਦੂਗਾ। ਜੇਕਰ ਨਹੀਂ ਕੋਈ ਕਾਰਵਾਈ ਕਰਨਗੇ ਫਿਰ ਅਸੀਂ ਅੱਗੇ ਕਾਰਵਾਈ ਕਰਾਂਗੇ।
ਜਿਹੜਾ ਇਹ ਕਿਰਾਇਆਨਾਮਾ ਲਿਖਿਆ ਦੁਕਾਨਾਂ ਦਾ, ਇਹ ਤੁਹਾਡੇ ਨਾਲ ਲਿਖਿਆ ਹੋਇਆ ਇਹਨਾਂ ਦਾ ਸਾਰੀਆਂ ਦਾ?
ਜੀ, ਹਾਂਜੀ, ਕਿਰਾਇਆਨਾਮਾ ਲਗਭਗ ਜਦੋਂ ਦੀਆਂ ਦੁਕਾਨਾਂ ਨੇ ਸਾਡੇ ਨਾਲ ਦੇ ਕਿਰਾਏ ਨਾਲ ਲਿਖੇ ਹੋਏ ਨੇ, ਕਿਰਾਏਨਾਮੇ ਲਿਖੇ ਹੋਏ ਨੇ।
ਮੈਨੇਜਰ ਗੁਰਦੁਆਰਾ। ਦੁਕਾਨਾਂ ਦੇ ਜਿੰਦੇ ਲਗਾਏ ਜਾ ਰਹੇ, ਕੀ ਪੂਰਾ ਮਾਮਲਾ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਮੇਰਾ ਨਾਮ ਵਿਜੇ ਸਿੰਘ ਆ, ਮੈਂ ਸੈਕਟਰੀ ਹਾਂ ਧਰਮ ਪ੍ਰਚਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਇਹ ਕਾਫੀ ਸਮੇਂ ਤੋਂ ਲਗਭਗ ਚਾਲੀ ਸਾਲ ਤੋਂ ਇਹ ਦੁਕਾਨਾਂ ਜਿਹੜੀਆਂ ਇਹ ਗੁਰਦੁਆਰਾ ਗਾਂਧਾ ਸਾਹਿਬ ਬਰਨਾਲਾ ਦੇ ਨਾਂ ਤੇ ਆ ਅਤੇ ਉਹਦੇ ਕਿਰਾਏਨਾਮੇ ਜਿਹੜੀ ਇਹ ਦੁਕਾਨਦਾਰਾਂ ਨੇ ਲਿਖੇ ਆ ਤੇ ਇੱਕ ਇਹ ਅਸੀਂ ਗੁਰਦੁਆਰਾ ਗਾਂਧਾ ਸਾਹਿਬ ਨੇ ਹੀ ਇਹਨਾਂ ਸਾਰੇ ਦੁਕਾਨਦਾਰਾਂ ਨੂੰ ਕਿਰਾਏ ਤੇ ਦਿੱਤੀਆਂ। ਇੱਥੇ ਇੱਕ ਸਾਧ ਪਿਆਰਾ ਸਿੰਘ ਦੋ ਤਿੰਨ ਮਹੀਨੇ ਹੋ ਗਏ ਆ, ਉਹ ਉੱਠ ਕੇ ਇਹਨਾਂ ਦੁਕਾਨਦਾਰਾਂ ਨੂੰ, ਕੁਛ ਕੁ ਨੰਬਰਦਾਰ ਇੱਥੇ ਬਣੇ ਨੇ ਦੁਕਾਨਾਂ ਵਾਲੇ, ਦੋ ਚਾਰ ਬੰਦੇ ਇਹਨੇ ਜ਼ਿਆਦੇ ਨਹੀਂ ਹੈ, ਉਹ ਬਾਬੇ ਪਿਆਰੇ ਨਾਲ ਰਲ ਕੇ ਤੇ ਉਹ ਕਹਿੰਦੇ ਆ ਵੀ ਕਿਰਾਇਆ ਸਾਨੂੰ ਦਿਓ। ਉਹਨਾਂ ਦਾ ਕੋਈ ਹੱਕ ਨਹੀਂ ਬਣਦਾ ਬਾਬੇ ਪਿਆਰੇ ਦਾ, ਨਾ ਬਾਬੇ ਪਿਆਰੇ ਕੋਲ ਕੋਈ ਕਿਰਾਏਨਾਮਾ ਹੈ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਦੁਕਾਨਾਂ ਧੰਨ ਗੁਰੂ ਰਾਮਦਾਸ ਦੀਆਂ ਦੁਕਾਨਾਂ ਹੈ। ਮੇਰੀ ਬਰਨਾਲਾ ਸ਼ਹਿਰ ਦੇ ਸਾਰੇ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਧੰਨ ਗੁਰੂ ਰਾਮਦਾਸ ਦੀਆਂ ਦੁਕਾਨਾਂ ਹੈ, ਇਹਨਾਂ ਨੂੰ ਹੀ ਕਿਰਾਇਆ ਦਿੱਤਾ ਜਾਵੇ, ਸੰਸਥਾ ਦੀ ਮਦਦ ਕੀਤੀ ਜਾਵੇ। ਜਿਹੜਾ ਕਿਰਾਏਦਾਰ ਸਾਨੂੰ ਕਿਰਾਇਆ ਦੇਊਗਾ ਉਹ ਭਾਵੇਂ ਆਪਣੇ ਦਾਦੇ ਪੜਦਾਦਿਆਂ ਤੱਕ ਵੀ ਬੈਠਾ ਰਹੇ, ਉਹਨੂੰ ਅਸੀਂ ਕੁਛ ਕੁਛ ਵੀ ਨਹੀਂ ਕਹਿੰਦੇ, ਕਿਰਾਇਆ ਦੇਈ ਜਾਵੇ, ਆਪਣੀ ਦੁਕਾਨ ਤੇ ਬੈਠਾ ਰਹੇ।
ਜੇ ਕਿਰਾਇਆ ਨਹੀਂ ਦਿੱਤਾ, ਅਗਲਾ ਸੰਘਰਸ਼ ਕੀ ਹੋਵੇਗਾ?
ਜਿਹੜਾ ਕਿਰਾਇਆ ਨਹੀਂ ਦਿੰਦਾ ਉਹਦੀ ਦੁਕਾਨ ਨੂੰ ਤਾਲਾ ਮਾਰਾਂਗੇ, ਕੁਝ ਤਾਲੇ ਮਾਰਤੇ ਆ, ਕੋਈ ਗਾਂਹ ਵੀ ਮਾਰਾਂਗੇ। ਹਾਂ, ਪ੍ਰਸ਼ਾਸਨ ਚਲੋ ਸਾਡਾ ਸਾਥ ਦੇ ਰਿਹਾ ਹੈ, ਜੇ ਪ੍ਰਸ਼ਾਸਨ ਵੀ ਸਾਥ ਨਾ ਦੇਊ ਤਾਂ ਸਾਨੂੰ ਕੋਈ ਉਹਦੀ ਪ੍ਰੋਬਲਮ ਨਹੀਂ ਗੀ। ਅਸੀਂ ਆਪਣੇ ਤੌਰ ਤੇ ਕੰਮ ਕਰਨਾ ਜਾਣਦੇ ਹਾਂ, ਕਿੱਦਾਂ ਕਰਨਾ ਸਾਨੂੰ ਪਤਾ ਹੈ। ਜਾਇਦਾਦ ਸਾਡੀ ਹੈ, ਅਸੀਂ ਉਹਦੇ ਮੁਲਾਜ਼ਮ ਹਾਂ, ਅਸੀਂ ਉਹਦੀ ਜਾਇਦਾਦ ਨੂੰ ਸਾਂਭਣਾ ਸਾਡਾ ਫਰਜ਼ ਹੈ। ਇਸ ਕਰਕੇ ਅੱਜ ਅਸੀਂ ਇੱਥੇ ਦੁਕਾਨਾਂ ਤੇ ਤਾਲੇ ਮਾਰੇ ਆ। ਇਹ ਗੁਰਦੁਆਰਾ ਗਾਂਧਾ ਸਾਹਿਬ ਦੀਆਂ ਦੁਕਾਨਾਂ ਆ। ਪਲੀਜ਼ ਉਹਨਾਂ ਨੂੰ ਬੇਨਤੀ ਹੈ, ਜਿਨ੍ਹਾਂ ਨੂੰ ਦੁਕਾਨਾਂ ਮਾਰੀਆਂ ਤਾਲੇ ਮਾਰੇ, ਉਹਨਾਂ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ, ਉਹ ਅੱਜ ਹੀ ਆ ਕੇ ਸਾਨੂੰ ਕਿਰਾਇਆ ਦੇ ਦੇਣ ਤੇ ਚਾਬੀਆਂ ਸਾਡੇ ਤੋਂ ਲੈ ਆਉਣ, ਸਾਡਾ ਉਹਨਾਂ ਨਾਲ ਕੋਈ ਵੈਰ ਨਹੀਂ। ਆਪਣਾ ਬਿਜ਼ਨਸ ਕਰਨ ਤਗੜੇ ਹੋ ਗਏ, ਪਰ ਕਿਰਾਇਆ ਜਿਹੜਾ ਉਹ ਅੱਜ ਦੀ ਡੇਟ ਦੇ ਵਿੱਚ ਜਾਂ ਕੱਲ੍ਹ ਤੱਕ ਉਹ ਸਾਨੂੰ ਕਿਰਾਇਆ ਪਹੁੰਚਾ ਦੇਣ ਤੇ ਅਸੀਂ ਜਿਹੜੀਆਂ ਚਾਬੀਆਂ ਜਿਹੜੀਆਂ ਉਹ ਦੁਕਾਨਦਾਰ ਨੂੰ ਦੇ ਦੇਵਾਂਗੇ। ਪਰ ਜੇਕਰ ਨਹੀਂ ਦੇਣਗੇ ਤੇ ਫਿਰ ਇਸੇ ਤਰ੍ਹਾਂ ਜਿਹੜਾ ਸੰਘਰਸ਼ ਉਹ ਜਾਰੀ ਰਹੇਗਾ।
ਜਿਹੜਾ ਤੁਸੀਂ ਪਿਆਰਾ ਸਿੰਘ ਕਹਿ ਰਹੇ ਜੀ, ਉਹਨਾਂ ਦਾ ਕੀ ਰੋਲ ਹੈਗਾ?
ਪਿਆਰਾ ਸਿੰਘ ਸਾਧ ਆਪੇ ਬਣਿਆ ਸਾਧ ਹੈ ਜੀ, ਨਿਰਮਲ ਨਿਰਮਲ ਪੰਚਾਇਤ ਪਤਾ ਨਹੀਂ ਕਿੰਨਾ ਦਾ ਨਿਰਮਲ ਭੇਖ ਦੇ ਵਿੱਚ ਆ ਹੈ, ਤੇ ਉਹ ਸਾਡਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਹੈ ਨਾ ਜੀ। ਉਹ ਅਸੀਂ ਉਹਨੂੰ ਉਹ ਅਸੀਂ ਉਹ ਤੋਂ ਕੀ ਲੈਣਾ? ਜਾਇਦਾਦ ਗੁਰੂ ਘਰ ਦੀ ਆ, ਗੁਰੂ ਘਰ ਦੀ ਜਾਇਦਾਦ ਦੀਆਂ ਦੁਕਾਨਾਂ ਆ, ਕਿਰਾਇਆ ਦਿਓ ਤੇ ਆਨੰਦ ਲਓ। ਹਾਂਜੀ, ਬਾਬੇ ਨੂੰ ਕਿਉਂ ਕਿਰਾਇਆ ਦੇ ਰਹੇ ਜੇ? ਉਹਦੇ ਕੋਲ ਕੀ ਅਥਾਰਟੀ ਆ? ਮੈਂ ਸੈਕਟਰੀ ਆ, ਮੇਰੇ ਕੋਲ ਅਥਾਰਟੀ ਆ। ਮੈਨੇਜਰ ਆ ਇੱਥੋਂ ਦਾ ਗਾਂਧਾ ਸਾਹਿਬ ਦਾ, ਉਹਦੇ ਕੋਲ ਅਥਾਰਟੀ ਆ। ਦੂਜੇ ਬੰਦੇ ਕੋਲ ਕਿਉਂ ਅਥਾਰਟੀ ਹੈ ਜੀ? ਦੁਕਾਨਾਂ ਗੁਰੂ ਘਰ ਦੀਆਂ, ਉਹਨਾਂ ਨੂੰ ਰਸੀਦ ਮਿਲਦੀ ਆ, ਗੁਰੂ ਘਰ ਦੀ ਰਸੀਦ ਮਿਲਦੀ ਆ। ਕਿਰਾਇਆ ਲੈ ਕੇ ਉਹਨਾਂ ਸਾਰਾ ਤਿੰਨ ਸਾਲਾਂ ਬਾਅਦ ਜੋ ਵਾਧਾ ਉਹ ਪੰਦਰਾਂ ਪਰਸੈਂਟ ਸਾਰਾ ਕਾਨੂੰਨ ਦੇ ਮੁਤਾਬਕ।
ਬਿਨਾਂ ਕਿਸੇ ਆਰਡਰ ਤੋਂ ਉਹ ਕਿਰਾਇਆ ਲੈ ਰਿਹਾ, ਜੇ ਵਿਰੁੱਧ ਆਰਡਰ।
ਇੱਕ ਮਿੰਟ ਗਨੋਰਿਆ।
ਮਸਲਾ ਉਲਝਿਆ ਹੈਗਾ ਦੁਕਾਨਦਾਰ ਤੇ ਯਾਨੀ ਕਿ ਅਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਹਮੋ ਸਾਹਮਣੇ ਦਿਖਾਈ ਦੇ ਰਿਹਾ ਹੈਗਾ ਠੀਕ।
ਅੱਜ ਸ਼੍ਰੋਮਣੀ ਕਮੇਟੀ ਦੇ ਕੁਛ ਕਰਮਚਾਰੀ ਆਏ ਸੀ, ਜਿਹੜੇ ਉਹ ਕਿਰਾਏ ਨੂੰ ਲੈ ਕੇ ਇਕੱਠੇ ਹੋਏ ਸੀ ਕਿ ਕੁਛ ਦੁਕਾਨਦਾਰ ਉਹਨਾਂ ਦਾ ਕਿਰਾਇਆ ਨਹੀਂ ਦਿੰਦੇ, ਅਤੇ ਬਟ ਜਿਹੜੇ ਦੁਕਾਨਦਾਰ ਨੇ ਉਹ ਕਹਿੰਦੇ ਆ ਜੀ ਅਜੇ ਮਤਲਬ ਮਾਨਯੋਗ ਅਦਾਲਤ ਦੇ ਵਿੱਚ ਕੋਈ ਫੈਸਲਾ ਹੋਇਆ, ਉਹ ਕਮੇਟੀ ਦੇ ਉਲਟ ਹੋਇਆ ਦੱਸਦੇ ਨੇ। ਬਟ ਉਹ ਫੈਸਲਿਆਂ ਪ੍ਰਤੀ ਅਸੀਂ ਹੁਣ ਦੋਨਾਂ ਧਿਰਾਂ ਨੂੰ ਬੁਲਾ ਲਿਆ, ਦੋਨਾਂ ਨੂੰ ਬੁਲਾ ਕੇ ਸੀਨੀਅਰ ਅਫਸਰਾਂ ਦੀ ਹਾਜ਼ਰੀ ਦੇ ਵਿੱਚ ਬਿਠਾ ਕੇ ਦੋਨਾਂ ਦੀ ਗੱਲ ਸੁਣ ਕੇ ਜੋ ਵੀ ਹੋਏਗਾ ਉਹਦੇ ਅਨੁਸਾਰ ਜਿਹੜਾ ਫੈਸਲਾ ਕੀਤਾ ਜਾਊਗਾ। ਬਟ ਜਿਹੜਾ ਹੈਗਾ ਸੀ, ਜਿਹੜੇ ਕਮੇਟੀ ਦੇ ਕਰਮਚਾਰੀ ਆਏ ਸੀ, ਉਹਨਾਂ ਨੂੰ ਅਸੀਂ ਸਮਝਾ ਕੇ ਭੇਜ ਦਿੱਤਾ ਵੀ ਇੱਦਾਂ ਕੋਈ ਵੀ ਮਾਹੌਲ ਹੈ ਜਿਹੜਾ ਆਪਾਂ ਸ਼ਹਿਰ ਦਾ ਖਰਾਬ ਨਾ ਕਰੀਏ। ਉਹਦੇ ਪ੍ਰਤੀ ਅਸੀਂ ਦੁਕਾਨਦਾਰਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਵੀ ਆਪਾਂ ਇਹਨੂੰ ਜਿਹੜੇ ਮਾਹੌਲ ਨੂੰ ਪ੍ਰੋਪਰ ਬਣਾ ਕੇ ਰੱਖੀਏ ਅਤੇ ਕੋਈ ਵੀ ਮਸਲਾ ਐਸਾ ਨਹੀਂ ਜਿਹਦਾ ਗੱਲਬਾਤ ਦੇ ਰਾਹੀਂ ਹੱਲ ਨਾ ਹੋ ਸਕੇ। ਧੰਨਵਾਦ।
ਕੋਈ ਲੜਾਈ ਝਗੜਾ ਵੀ ਹੋਇਆ ਸਰ ਇਹ?
ਨਹੀਂ, ਲੜਾਈ ਝਗੜਾ ਅਜੇ ਤੱਕ ਕੋਈ ਲੜਾਈ ਝਗੜੇ ਦੀ ਖਬਰ ਨਹੀਂ ਹੈਗੀ। ਅਸੀਂ ਮੌਕੇ 'ਤੇ ਆ ਗਏ ਹਾਂ। ਸਿਰਫ ਉਹ ਕਹਿ ਰਹੇ ਸੀ ਕਿ ਜੀ ਅਸੀਂ ਸਾਡਾ ਕਿਰਾਇਆ ਨਹੀਂ ਦਿੱਤਾ ਜਾ ਰਿਹਾ, ਜਿਹਦੇ ਕਰਕੇ ਅਸੀਂ ਜਿੰਦੇ ਲਾਵਾਂਗੇ। ਅਸੀਂ ਉਹਨਾਂ ਨੂੰ ਰੋਕ ਦਿੱਤਾ ਕਿ ਜਿਹੜਾ ਮਸਲੇ ਦਾ ਹੱਲ ਗੱਲਬਾਤ ਰਾਹੀਂ ਕਰਾਂਗੇ।
ਕਿੰਨੇ
ਸਰ, ਕੁਛ ਦੁਕਾਨਾਂ ਨੂੰ ਜਿੰਦੇ ਲਾ ਕੇ ਫਿਰ ਉਹਦਾ ਕੀ ਹੋਊਗਾ ਜੀ ਹੁਣ?
ਕੋਈ ਗੱਲ ਨਹੀਂ ਜੀ, ਉਹ ਦੇਖਿਆ ਜਾਊਗਾ।
ਕਿੰਨੀਆਂ ਦੁਕਾਨਾਂ ਨੂੰ
ਜਿਹੜਾ ਜਿਹੜਾ ਪ੍ਰੋਪਰਟੀ ਡਿਸਪਿਊਟ ਨੇ, ਪ੍ਰੋਪਰਟੀ ਡਿਸਪਿਊਟ ਵਿੱਚ ਸਿੱਧੇ ਤੌਰ 'ਤੇ ਪੁਲਿਸ ਦਾ ਹੋਰ ਨਹੀਂ ਹੁੰਦਾ। ਉਹਨੂੰ ਜਿਹੜੇ ਫੈਸਲੇ ਨੇ ਉਹ ਵੀ ਦੇਖੇ ਜਾਣਗੇ ਕਿ ਕੀ ਫੈਸਲੇ ਆ, ਕਿਹਦੇ ਹੱਕ 'ਚ ਆਇਆ, ਕਿਹਦੇ ਖਿਲਾਫ ਆਇਆ। ਉਹ ਸਾਰੀਆਂ ਚੀਜ਼ਾਂ ਨੂੰ ਵੇਖ ਕੇ ਜਿਹੜਾ ਹੈਗਾ ਇਹ ਮਸਲੇ ਦਾ ਹੱਲ ਅਸੀਂ ਗੱਲਬਾਤ ਰਾਹੀਂ ਕੱਢਣ ਦੀ ਕੋਸ਼ਿਸ਼ ਕਰਾਂਗੇ। ਦੋਨਾਂ ਤਰ੍ਹਾਂ ਨੂੰ ਅਸੀਂ ਬੁਲਾ ਲਿਆ।
ਕਿੰਨੀਆਂ ਦੁਕਾਨਾਂ ਨੂੰ ਜਿੰਦੇ?